ਤਰੰਤਾਂ ਚਿਕਵਰ ਫਿਰ ਹੋਈ ਫਾਇਰਿੰਗ ਖੇਤੀ ਸਟੋਰ ਦੀ ਦੁਕਾਨ ਤੇ ਵਾਰਦਾਤ ਨੂੰ ਅਨਪਛਾਤੇ ਵਿਅਕਤੀਆਂ ਵੱਲੋਂ ਦਿੱਤਾ ਗਿਆ ਅੰਜਾਮ 50 ਲੱਖ ਦੀ ਮੰਗੀ ਗਈ ਸੀ ਫਰੋਤੀ ਤਰੰਤਾਂ ਚਿਕ ਖੇਤੀ ਸਟੋਰ ਦੀ ਦੁਕਾਨ ਤੇ ਦੋਨ ਅਨਪਛਾਤੇ ਵਿਅਕਤੀਆਂ ਵੱਲੋਂ ਫਾਇਰਿੰਗ ਕੀਤੀ ਗਈ ਫਾਇਰਿੰਗ ਤੋਂ ਬਾਅਦ ਦੋ ਅਨਪਛਾਤੇ ਵਿਅਕਤੀ ਸੀਸੀਟੀਵੀ ਕੈਮਰੇ ਵਿੱਚ ਦੌੜਦੇ ਦਿਖਾਈ ਦੇ ਰਹੇ ਹਨ ਤੰਤਸਤਿਕ ਕੇ ਕੁਝ ਦਿਨ ਪਹਿਲਾਂ ਹੀ 50 ਲੱਖ ਦੀ ਖੇਤੀ ਸਟੋਰ ਦੇ ਮਾਲਕ ਕੋਲੋਂ ਮੰਗ ਕੀਤੀ ਗਈ ਸੀ ਇਸ ਤੱਕ ਕਿਹਾ ਖੇਤੀ ਸਟੋਰ ਦੇ ਮਾਲਕ ਦਾ ਹੈ ਜਿਸ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਉਸ ਕੋਲੋਂ ਫਰੀ ਕੇ ਲੰਡਾ ਦੇ ਨਾਮ ਉਪਰ ਹਰੀਕੇ ਲੰਡਾ ਦੇ ਨਾਮ ਉਪਰ 50 ਲੱਖ ਦੀ ਫਰੋਤੀ ਮੰਗੀ ਗਈ ਸੀ ਅਤੇ ਹੁਣ ਉਸ ਦੀ ਦੁਕਾਨ ਤੇ ਫਾਇਰਿੰਗ ਹੋਈ ਜਿਸ ਨਾਲ ਉਸ ਦੀ ਦੁਕਾਨ ਦੇ ਸ਼ੀਸ਼ੇ ਟੁੱਟੇ ਹਨ ਫਾਇਰਿੰਗ ਤੋਂ ਬਾਅਦ ਇਲਾਕੇ ਚ ਤਣਾਅਸ਼ਟ ਅਤੇ ਸਹਮ ਦਾ ਮਾਹੌਲ ਹੈ ਤਾਂ ਦੱਸ ਦਿੱਤੇ ਕਿ ਕੁਝ ਦਿਨ ਪਹਿਲਾਂ 50 ਲੱਖ ਦੀ ਫਰੋਤੀ ਮੰਗੀ ਗਈ ਸੀ ਅਤੇ ਹੁਣ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਖੇਤੀ ਸਟੋਰ ਦੇ ਉੱਪਰ ਫਾਇਰਿੰਗ ਕੀਤੀ ਗਈ ਜਿਸ ਨਾਲ ਉਸ ਦਾ ਸ਼ੀਸ਼ਾ ਟੁੱਟਿਆ ਹੈ ਪੰਜਾਨੇ ਨੁਕਸਾਨ ਤੋਂ ਬਚਾ ਦੱਸਿਆ ਜਾ ਰਿਹਾ ਹੈ ਰਿਪੋਰਟ ਹੋਇਆ ਹੈਗਾ ਜਿਦੇ ਵਿੱਚ ਫਤਿਹਬਾਦ ਮਾਰਕੀਟ ਚ ਇੱਕ ਸ਼ਾਪ ਚ ਆ ショਪ ਦੇ ਬਾਹਰ 3 ਬੁਲੇਟ ਰਾਉਂਡਸ ਫਾਇਰ ਕੀਤੇ ਗਏ ਹੈ ਤੇ ਆ ਖੇਤੀ ਬਾੜੀ ਖੇਤੀ ਸ਼ੌਪ ਨਾਮ ਤੋਂ ショਪ ਹੈਗੀ ਤੇ ਇਹਦੇ ਜਿਹੜੇ ਮਾਲਕ ਹੈਗੇ ਉਹ ਅੰਦਰ ਬੈਠੇ ਸੀਗੇ ਤੇ ਇਹਦੇ ਵਿੱਚ ਇਹਨਾਂ ਕੋਲੇ ਪਹਿਲਾਂ ਜਿਹੜਾ ਰਿਪੋਰਟ ਕੀਤਾ ਹੈਗਾ ਉਹਦੇ ਸਮਨ ਚ ਇੱਕ ਐਕਸਪੋਰਸ਼ਨ ਕਾਲ ਆਈ ਜਿਹਦੇ ਰੈਫਰੈਂਸ ਚ ਆ ਫਾਇਰਿੰਗ ਕੀਤੀ ਗਈ ਹੈ ਸਾਡੀ ਪੁਲਿਸ ਟੀਮਸ ਜਦੋਂ ਇਨਸੀਡੈਂਟ ਰਿਪੋਰਟ ਹੋਇਆ ਇਮੀਡੀਏਟਲੀ ਪਹੁੰਚੀਆਂ ਹੈਗੀਆਂ ਤੇ ਇਹਦੇ ਵਿੱਚ ਸਾਡੇ ਕੋਲ ਕਾਫੀ ਵਾਈਟਲ ਕਲੂਜ਼ ਹੈਗੇ ਤੇ ਇਸ ਜਿਹੜੇ ਜਿਹਨਾਂ ਨੇ ਫਾਇਰਿੰਗ ਨੂੰ ਅੰਜਾਮ ਦਿੱਤਾ ਹੈਗਾ ਉਹਨਾਂ ਨੂੰ ਜਲਦੀ ਰਾਉਂਡ ਅਪ ਕਰਕੇ ਤੇ ਨੈਸੈਸਰੀ ਲੀਗਲ ਐਕਸ਼ਨ ਸਖਤ ਕਾਨੂੰਨੀ ਕਾਰਵਾਈ ਜਿਹੜੀ ਹੈਗੀ ਉਹ ਕੀਤੀ ਜਾਏਗੀ ਤੇ ਫਾਰਦਰ ਅਸੀਂ ਤੁਹਾਨੂੰ ਅਪਡੇਟ ਕਰਾਂਗੇ ਮੇਰੇ ਕੋਲ ਪਬਲਿਕਲੀ ਮੰਗ ਹੈ ਕਿ ਪੀਸੀਆਰ ਇੱਥੇ ਜਿਹੜਾ ਪੀਸੀਆਰ ਜਿਹੜਾ ਮੋਬਾਈਲ ਹੈਗਾ ਉਹਦੀ ਇੱਥੇ ਜਿਹੜੇ ਰਾਉਂਡਸ ਹੈਗੇ ਆ ਹੌਲਟਿੰਗ ਪੁਆਇੰਟ ਹੈਗੇ ਉਹ ਮੇਰਾ ਡਿਸਕਸ ਹੋ ਗਿਆ ਐਸਾ ਚੋਣਾਂ ਤੇ ਉਹ ਇੱਥੇ ਜਿਆਦਾ ਉਹਦੀ ਵਿਜ਼ਿਬਿਲਟੀ ਹੋਏਗੀ ਐਟ ਦ ਸੇਮ ਟਾਈਮ ਇੱਥੇ ਨਾਕਾਬੰਦੀ ਵਾਸਤੇ ਵੀ ਜਿਹੜਾ ਹੈਗਾ ਉਹ ਵੀ ਇੱਥੇ ਵਧਾਈ ਜਾਏਗੀ ਇੱਕ ਇਸ਼ੂ ਜਿਹੜਾ ਆ ਰਿਹਾ ਹੈਗਾ ਉਹ ਹੈਗਾ ਕਿਉਂਕਿ ਠੰਡ ਕਰਕੇ ਧੁੰਦ ਕਰਕੇ ਕਾਫੀ ਲੋਕ ਕੇ ਮਫਲਰ ਵਨ ਕੇ ਜਾਂ ਮੂੰਹ ਬਨ ਕੇ ਟਰੈਵਲ ਕਰ ਰਹੇ ਹੈਗੇ ਤੇ ਉਹਨਾਂ ਨੂੰ ਵੀ ਵੈਰੀਫਾਈ ਕਰਨ ਦੀ ਲੋਡ ਹੁੰਦੀ ਹੈਗੀ ਐਟ ਦ ਸੇਮ ਟਾਈਮ ਸੀਸੀਟੀਵੀ ਕੈਮਰਿਆਂ ਦੀ ਜਿਹੜੀ ਹੈਗੀ ਉਹ ਜਿੱਦਾਂ ਹੁਣ ਇੱਥੇ ਵੀ ਇਸ ਚੈੱਕ ਕਰ ਰਹੇ ਆਂ ਜਿਹੜੀ ਸ਼ੌਪ ਤੇ ਤੋਂ ਲੱਗੇ ਹੋਏ ਹੈਗੇ ਬਟ ਆਸ-ਪਾਸ ਦੇ ਏਰੀਆ ਸਿਸੀਟੀਵੀ ਕੈਮਰਾ ਜਿਹੜੇ ਹੈਗੇ ਉਹ ਘੱਟ ਲੱਗੇ ਹੋਏ ਹੈਗੇ ਸਿਸਟੀਵੀ ਕੈਮਰਾ ਸਾਰੇ ਸ਼ਾਪਕੀਪਰਸ ਵੱਲੋਂ ਲਗਾਏ ਜਾਣੇ ਦੇ ਬਾਰੇ ਵਿੱਚ ਅਸੀਂ ਗੱਲ ਕੀਤੀ ਹੈਗੀ ਆਬੀਸੀ ਕਰਾਂਗੇ ਇਹਨਾਂ ਨੂੰ ਜਿਹੜੇ ਜਿਨ੍ਹਾਂ ਨੇ ਫਾਇਰਿੰਗ ਕੀਤਾ ਹੈਗਾ ਉਹਨਾਂ ਨੂੰ ਜਲਦ ਪੁਲਿਸ ਫੜ ਕੇ ਤੇ ਸਖ਼ਤ ਕਾਨੂੰਨੀ ਕਾਰਵਾਈ ਕਰੇਗੀ ਹਾਂਜੀ ਆ ਇੱਥੇ ਆਜ ਜਿਹੜਾ ਹੈਗਾ ਇੱਕ ਇਨਸੀਡੈਂਟ ਰਿਪੋਰਟ ਹੋਇਆ ਹੈਗਾ ਜਿੱਦੇ ਵਿੱਚ ਫਤਿਹਬਾਦ ਮਾਰਕੀਟ 'ਚ ਇੱਕ ਸ਼ਾਪ 'ਚ ਸ਼ਾਪ ਦੇ ਬਾਹਰ ਤਿੰਨ ਬੁਲੇਟ ਰਾਉਂਡਸ ਫਾਇਰ ਕੀਤੇ ਗਏ ਹੈ ਤੇ ਆ ਖੇਤੀ ਬਾੜੀ ਖੇਤੀ ਸ਼ਾਪ ਨਾਮ ਤੋਂ ਸ਼ਾਪ ਹੈਗੀ ਤੇ ਇਹ ਤੇ ਜਿਹੜੇ ਮਾਲਕ ਹੈਗੇ ਉਹ ਅੰਦਰ ਬੈਠੇ ਸੀ ਤੇ ਇਹਦੇ ਵਿੱਚ ਇਹਨਾਂ ਕੋਲੇ ਪਹਿਲਾਂ ਜਿਹੜਾ ਰਿਪੋਰਟ ਕੀਤਾ ਹੈਗਾ ਉਹਦੇ ਸਬੰਧ ਚ ਇੱਕ ਐਕਸਟਰਸ਼ਨ ਕਾਲ ਆਈ ਜਿਹਦੇ ਰੈਫਰੈਂਸ ਚ ਆ ਫਾਇਰਿੰਗ ਕਿੱਥੇ ਗਈ ਹੈ ਸਾਡੀ ਪੁਲਿਸ ਟੀਮਸ ਜਦੋਂ ਇਨਸੀਡੈਂਟ ਰਿਪੋਰਟ ਹੋਇਆ ਇਮੀਡੀਏਟਲੀ ਪਹੁੰਚੀਆਂ ਹੈਗੀਆਂ